DonaldTrump ਦੇ Immigration ਅਫ਼ਸਰ ਹੋ ਗਏ ਸਾਹੋ-ਸਾਹ। ਹੱਥ ਤੇ ਹੱਥ ਮਾਰ ਕੇ ਫਰਾਰ ਹੋਇਆ ਪ੍ਰਵਾਸੀ ਗੱਭਰੂ। ਹੱਥ ਮਲਦੇ ਰਹਿ ਗਏ Immigration ਵਾਲੇ। ਡਿਲੀਵਰੀ ਬॉय ਮੂੰਹ ਚਿੜਾ ਕੇ ਲੰਘ ਗਿਆ ਆਈਸ ਵਾਲਿਆਂ ਤੋਂ। ਹਾਲਾਂਕਿ ਨੈਸ਼ਨਲ ਗਾਰਡਜ਼ ਦੱਸੇ ਜਾ ਰਹੇ ਨੇ, ਕਿਉਂਕਿ ਉੱਥੇ ਆਈਸ ਦੀ ਮਦਦ ਵਾਸਤੇ ਨੈਸ਼ਨਲ ਗਾਰਡਜ਼ ਦੀ ਤੈਨਾਤੀ ਵੀ ਕੀਤੀ ਗਈ ਹੈ। ਸ਼ਿਕਾਗੋ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਛਾਪੇ ਵੱਜ ਰਹੇ ਨੇ। ਤੇ ਇੱਥੇ ਜੇ ਆਪਾਂ ਦੇਖਿਆ ਜਾਵੇ ਕਿ ਕਹਿੰਦੇ ਵਰਬਲ ਕਮੈਂਟਸ ਵੀ ਹੋਏ ਨੇ। ਆ ਵੀਡੀਓ ਬੇਹੱਦ ਵਾਇਰਲ ਹੋ ਰਹੀ ਹੈ ਇਸ ਡਿਲੀਵਰੀ ਬॉय ਦੀ, ਬਿਲਕੁਲ ਨੇੜਿਓਂ ਕਹਿੰਦੇ ਹੱਥ ਤੇ ਹੱਥ ਮਾਰ ਕੇ ਲੰਘ ਗਿਆ। ਉਹ ਜਿਵੇਂ ਪੰਜਾਬ ਆਪਣੇ ਪਿੰਡਾਂ ਦੇ ਵਿੱਚ ਕਹਿੰਦੇ ਹੁੰਦੇ ਸੀ ਨਾ ਕਿ ਤੇਰੇ ਹੱਥ ਤੇ ਹੱਥ ਮਾਰ ਕੇ ਭੱਜੂਗਾ, ਫੜ ਕੇ ਦਿਖਾ ਦੀਂ। ਆਹ ਤੁਸੀਂ ਦੇਖ ਸਕਦੇ ਹੋ ਡਿਲੀਵਰੀ ਬॉय ਦੀਆਂ ਤਸਵੀਰਾਂ। 14 ਮਿਲੀਅਨ ਵਿਊਜ਼ ਜਦੋਂ ਤੱਕ ਅਸੀਂ ਅੰਦਰ ਆਏ ਸੀ ਇਹਦੇ ਹੋ ਚੁੱਕੇ ਸੀ, ਪਰ ਡਾਹ ਨਹੀਂ ਦਿੱਤੀ ਬੰਦੇ ਨੇ। ਹਾਲਾਂਕਿ ਨੇੜੇ ਪਹੁੰਚ ਗਿਆ ਸੀ ਇੱਕ ਜਿਹੜਾ ਆ ਤੁਸੀਂ ਦੇਖ ਸਕਦੇ ਹੋ, ਪਰ ਆਖਰਕਾਰ ਉਸ ਨੇ ਆਪਣਾ ਸਾਈਕਲ ਅਜਿਹਾ ਦੌੜਾਇਆ, ਅਜਿਹਾ ਭਜਾਇਆ ਕਿ ਨਿਕਲ ਗਿਆ ਉੱਥੋਂ। ਇਹ ਚਾਹੁੰਦੇ ਤਾਂ ਮੇਬੀ ਸ਼ਾਇਦ ਗੱਡੀ ਦੇ ਵਿੱਚ ਉਹਦੀ ਪਿੱਛਾ ਕੀਤਾ ਜਾ ਸਕਦਾ ਸੀ, ਚੇਜ਼, ਪਰ ਸੰਭਾਵਿਤ ਤੌਰ ਤੇ ਇਹਨਾਂ ਦੀ ਡਿਊਟੀ ਕਿਸੇ ਹੋਰ ਕੰਮ ਵਾਸਤੇ ਵੀ ਲੱਗੀ ਹੋ ਸਕਦੀ ਹੈ ਕਿ ਉਹ ਇਹਨਾਂ ਨੂੰ ਕਹਿ ਸਕਦੇ ਆ ਮੂੰਹ ਚਿੜਾ ਕੇ ਇਹਨਾਂ ਦਾ ਲੰਘ ਗਿਆ। ਲੋਕ ਵੀ ਤਮਾਸ਼ਬੀਨ ਬਣੇ ਦੇਖ ਰਹੇ ਨੇ ਤੇ ਆਖਰਕਾਰ ਉਸ ਨੇ ਆਪਣੇ ਸਾਈਕਲ ਨੂੰ ਅਜਿਹੀ ਰੇਸ ਦਿੱਤੀ ਕਿ ਉਹ ਦੇਖਦੇ ਹੀ ਰਹਿ ਗਏ ਆਈਸ ਦੀ ਮਦਦ ਕਰਨ ਵਾਸਤੇ ਜਿਹੜੇ ਪੁੱਜੇ ਹੋਏ ਨੈਸ਼ਨਲ ਗਾਰਡਜ਼। ਫਿਰ ਉੱਥੇ ਅੱਗੇ ਕਹਿ ਸਕਦੇ ਹਾਂ ਡਰਾਮੈਟਿਕ ਸੀਨ ਜਦੋਂ ਆਇਆ ਸਾਹਮਣੇ, ਉਹ ਤਾਂ ਠੀਕ ਹੈ, ਪਰ ਉਸ ਤੋਂ ਬਾਅਦ ਜੋ ਕਹਿ ਸਕਦੇ ਹਾਂ ਟਿੱਪਣੀਆਂ ਦਾ ਦੌਰ ਜਾਰੀ ਹੈ। ਉਹ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ ਕਿ ਹਾਂਜੀ ਤੁਸੀਂ ਕਰੋ, ਲੋਕਾਂ ਦੀ ਰਾਖੀ ਕੀ ਕਰੋਗੇ? ਜੇ ਤੁਹਾਨੂੰ ਨੈਸ਼ਨਲ ਗਾਰਡ ਨੂੰ ਤਾਇਨਾਤ ਕੀਤਾ ਗਿਆ ਇੱਥੇ, ਤਾਂ ਤੁਸੀਂ ਲੋਕਾਂ ਦੀ ਹਿਫਾਜ਼ਤ ਕੀ ਕਰ ਸਕਦੇ ਹੋ? ਤੁਹਾਨੂੰ ਤਾਂ ਤਾਂ ਹੀ ਲਿਆਂਦਾ ਗਿਆ ਨਾ ਕਿ ਜੇ ਕੋਈ ਰੌਲਾ ਪੈਂਦਾ, ਰਾਇਟਸ ਹੁੰਦੇ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕਾਬੂ ਕਰਨ ਦੌਰਾਨ, ਤਾਂ ਤੁਸੀਂ ਉਹਨਾਂ ਨੂੰ ਕੰਟਰੋਲ ਕਰ ਸਕੋ। ਇੱਕ ਬੰਦਾ ਤਾਂ ਕਹਿੰਦੇ ਤੁਹਾਡੇ ਤੋਂ ਫੜਿਆ ਨਹੀਂ ਗਿਆ। ਇੱਥੇ ਆਪਾਂ ਕਹਾਂਗੇ ਕਿ ਇੱਕ one user joked, "Now that's Chi Town." ਚੀ ਟਾਊਨ ਆਪਾਂ ਨੂੰ CHI China ਦੇ ਨਾਲ ਜੋੜਿਆ ਗਿਆ। Chi Town biker, neither rain nor snow nor ice stop us. ਵੀ ਇਹ ਨਾ ਤਾਂ ਇੱਥੇ ਮੀਂਹ ਪੈ ਰਿਹਾ, ਨਾ ਕੋਈ ਬਰਫ਼ਬਾਰੀ ਹੈ, ਨਾ ਕੋਈ ਇੱਥੇ ਕੁਝ ਹੋਰ ਹੈ, ਤੇ ਫਿਰ ਵੀ ਇਸ ਨੂੰ ਰੋਕਿਆ ਨਹੀਂ ਜਾ ਸਕਿਆ। ਤੇ ਇੱਥੇ ਦੂਜਾ ਬੰਦਾ ਕਹਿ ਰਿਹਾ ਹੈ, "The thing with wearing all the paramilitary equipment, it's a gonna weigh you down." ਮਤਲਬ ਤੁਸੀਂ ਇਹਦੀ ਵਰਦੀ ਦੀ ਵੀ ਬੇਅਦਬੀ ਕਰਤੀ ਕਿ ਵਰਦੀ ਨੂੰ ਹੀ ਦਾਗ ਲਗਵਾਤਾ ਕਿ ਇੱਕ ਬੰਦਾ ਤੁਹਾਡੇ ਤੋਂ ਫੜਿਆ ਨਹੀਂ ਗਿਆ, ਨਿਆਣਾ ਜਿਹਾ। ਹਾਲਾਂਕਿ ਮੈਚੁਰ ਪਰਸਨ ਹੈ, ਪਰ ਉਹ ਸਾਈਕਲ ਦੇਖ ਕੇ ਐਂ ਲੱਗਦਾ ਕਿ ਨਿਆਣਾ ਹੀ ਹੈ, ਪਰ ਡਿਲੀਵਰੀ ਬॉय ਹੈ। ਤੇ ਇਸ ਤੋਂ ਬਾਅਦ ਕਹਾਂਗੇ ਕਿ ਇੱਥੇ ABC 7 Chicago ਦੀ ਰਿਪੋਰਟ ਮੁਤਾਬਕ ਵੱਡੇ ਪੱਧਰ ਤੇ ਛਾਪਾਮਾਰੀ ਦਾ ਦੌਰ ਸ਼ਿਕਾਗੋ ਦੇ ਵਿੱਚ ਜਾਰੀ ਹੈ। ਫੈਮਿਲੀਜ਼, ਮਤਲਬ ਪਰਿਵਾਰਾਂ ਦੇ ਪਰਿਵਾਰ ਫੜੇ ਜਾ ਰਹੇ ਨੇ ਤੇ ਉਹਨਾਂ ਨੂੰ ਫੜ ਕੇ ਡਿਟੈਂਸ਼ਨ ਸੈਂਟਰਸ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਵੱਡੇ ਪੱਧਰ ਤੇ ਕਾਰਵਾਈ। ਹਾਲਾਂਕਿ ਪਹਿਲਾਂ ਇਹ ਹੁੰਦਾ ਸੀ ਕਿ ਗ੍ਰਿਫਤਾਰੀਆਂ ਦੀ ਵੀਡੀਓ ਬਣਾਈ ਜਾਂਦੀ ਸੀ ਜਾਂ ਉਹਨਾਂ ਦੀਆਂ ਕੋਈ ਨਾ ਕੋਈ ਤਸਵੀਰਾਂ ਆਉਂਦੀਆਂ ਸੀ, ਸਾਹਮਣੇ ਆ ਜਾਂਦੀਆਂ ਸੀ, ਪਰ ਹੁਣ ਮੀਡੀਆ ਨੂੰ ਵੀ ਨੇੜੇ ਤੇੜੇ ਨਹੀਂ ਜਾਣ ਦਿੱਤਾ ਜਾਂਦਾ ਤੇ ਆਪਣੇ ਤੌਰ ਤੇ ਵੀ ਆਈਸ ਵੱਲੋਂ ਕੋਈ ਵੀਡੀਓ ਹੁਣ ਰਿਕਾਰਡ ਨਹੀਂ ਕੀਤੀ ਜਾਂਦੀ ਕਿ ਕੱਲ੍ਹ ਨੂੰ ਸਾਡੇ ਤੇ ਹੀ ਦੋਸ਼ ਲੱਗਣਗੇ ਇਹਨਾਂ ਵੀਡੀਓਜ਼ ਦੇ ਆਧਾਰ ਤੇ ਕਿ ਤੁਸੀਂ ਬੰਦਿਆਂ ਨੂੰ ਜਾਨਵਰਾਂ ਵਾਂਗ ਫੜ ਕੇ ਅੰਦਰ ਕੀਤਾ।
ਬਾਕੀ ਇਹ ਆਪਾਂ ਦਿਖਾਇਆ ਵੀ ਸੀਗਾ ਆਪਣੇ ਦਰਸ਼ਕਾਂ ਨੂੰ ਕਿਵੇਂ ਇੱਕ ਲੜਕੀ ਦੇ ਨਾਲ ਆਈਸ ਦੇ ਇੱਕ ਕਰਮਚਾਰੀ ਦੇ ਵੱਲੋਂ ਸਲੂਕ ਕੀਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਜਿਹੜਾ ਕੀ ਹੈ ਉਸ ਦਾ ਜਿਹੜਾ ਕਿ ਖਮਿਆਜ਼ਾ ਵੀ ਭੁਗਤਣਾ ਪਿਆ। ਪਰ ਹੁਣ ਜੋ ਸ਼ਿਕਾਗੋ ਦੇ ਵਿੱਚ ਇੱਕ ਘਟਨਾਕ੍ਰਮ ਵਾਪਰਿਆ, ਦਰਜਨ ਦੇ ਕਰੀਬ ਇਹ ਜਿਹੜੇ ਕਿ ਆਈਸ ਦੇ ਗਾਰਡ ਦੱਸੇ ਜਾ ਰਹੇ ਹੈਗੇ ਨੇ, ਪਰ ਜਦੋਂ ਮੌਕੇ ਦੇ ਉੱਪਰ ਇੱਕ ਵਿਅਕਤੀ ਨੂੰ ਨਹੀਂ ਫੜ ਪਾਉਂਦੇ ਤਾਂ ਹੁਣ ਹਰ ਪਾਸੇ ਇਹਨਾਂ ਦੀ ਕਿਰਕਰੀ ਜ਼ਰੂਰ ਹੋ ਰਹੀ ਹੈ। ਹੁਣ ਕਹਿੰਦੇ ਕਿ Trump ਦਾ ਫੋਕਸ ਸ਼ਿਕਾਗੋ ਤੇ ਇਸ ਦੇ ਆਸ-ਪਾਸ ਦੇ ਏਰੀਆਜ਼ ਦੇ ਵਿੱਚ ਨੇ ਅਤੇ ਇੱਥੇ ਵੀ ਜਿਹੜੇ ਕਿ ਬਹੁਤ ਸਾਰੇ ਪੰਜਾਬ ਨਾਲ ਸੰਬੰਧਿਤ ਜਿਹੜੇ ਕਿ ਲੋਕ ਹੈਗੇ ਨੇ ਰਹਿੰਦੇ ਨੇ।
ਬਿਲਕੁਲ, ਇੱਥੇ ਇੰਡੀਅਨ ਕਮਿਊਨਿਟੀ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਸ਼ਿਕਾਗੋ 'ਚ ਵਸਦੇ ਨੇ। ਹਾਲਾਂਕਿ ਪਿਛਲੇ ਦਿਨੀ ਇੱਕ ਛਾਪੇ ਦੌਰਾਨ 23 ਜਣਿਆਂ ਦੀ ਗ੍ਰਿਫਤਾਰੀ ਦੀ ਰਿਪੋਰਟ ਕਿਸੇ ਤਰੀਕੇ ਦੇ ਨਾਲ ਆਈ ਸੀ, ਪਰ ਹੁਣ ਉੱਗ ਸੁੱਗ ਨਹੀਂ ਕੱਢਣ ਦਿੱਤੀ ਜਾ ਰਹੀ। ਅਸਲ ਦੇ ਵਿੱਚ ਫੜੋ ਫੜੀ ਦਾ ਸਿਲਸਿਲਾ ਜਾਰੀ ਹੈ, ਵੱਡੇ ਪੱਧਰ ਤੇ ਜਾਰੀ ਹੈ, ਪਰ ਉਹਦੇ ਵਿੱਚ ਇੰਡੀਅਨਸ ਜਾਂ punjabi ਕਿੰਨੇ ਨੇ ਫਿਲਹਾਲ ਪਤਾ ਨਹੀਂ ਲੱਗ ਰਿਹਾ। ਉਹ ਕੋਈ ਕਲੂ ਹੋਵੇ ਕਿ ਆਪਣੀ ਕਮਿਊਨਿਟੀ ਦਾ ਬੰਦਾ ਮੌਜੂਦ ਹੋਵੇ ਜਾਂ ਕੋਈ ਹੋਰ ਜਿਹੜਾ ਜਾਣਦਾ ਹੋਵੇ ਕਿ ਆਹ ਇੱਥੇ ਇੰਡੀਅਨਸ ਇੱਥੇ ਇਸ ਰੈਸਟੋਰੈਂਟ ਦੇ ਵਿੱਚ ਇੰਨੇ ਕੰਮ ਕਰਦੇ ਸੀ, ਇਸ ਬੇਸਮੈਂਟ ਦੇ ਵਿੱਚ ਇੰਨੇ ਜਣੇ ਰਹਿੰਦੇ ਸੀ, ਉਸ ਤਰੀਕੇ ਦੀ ਕੋਈ ਜਾਣਕਾਰੀ ਹੋਵੇ ਫਿਰ ਤਾਂ ਸਾਹਮਣੇ ਆ ਸਕਦੀ ਹੈ ਕਿ ਹਾਂਜੀ ਉਸ ਨੇ ਲੁਕਵੇਂ ਤੌਰ ਤੇ ਦੋ ਫੋਟੋਆਂ ਖਿੱਚ ਲਈਆਂ ਹੋਣ, ਜਿਵੇਂ ਆਹ ਹੁਣ ਬੰਦੇ ਨੇ ਵੀਡੀਓ ਬਣਾਈ ਹੈ ਕਿ ਇਹਨਾਂ ਨੂੰ ਕਹਿ ਸਕਦੇ ਹਾਂ ਪ੍ਰਵੋਕ ਕਰ ਰਿਹਾ ਸੀਗਾ ਇਹ। ਇਹ ਤਾਂ ਉਸ ਤੋਂ ਬਾਅਦ ਕਹਿੰਦੇ ਮਾਮਲਾ ਵਧਿਆ। ਤੇ ਇਹ ਹੁਣ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਾਂ ਸ਼ਾਂਤ ਹੀ ਖੜੇ ਨੇ ਤੇ ਗਾਲਾਂ ਕੱਢੀਆਂ ਉਹਨੇ, ਉਹ ਵੀ ਚੁੱਪਚਾਪ ਖੜੇ ਰਹੇ ਕਿ ਆਉਣ ਦਿਓ ਨੇੜੇ ਫਿਰ ਦੇਖਦੇ ਹਾਂ। ਹਾਲਾਂਕਿ ਪੂਰਾ ਯਤਨ ਇਹਨਾਂ ਨੇ ਵੀ ਜੇ ਫੜ ਲੈਂਦੇ ਤਾਂ ਫਿਰ ਢਾਹ ਲੈਣਾ ਸੀਗਾ, ਫਿਰ ਤਾਂ ਬੱਕਰੇ ਵਾਂਗ ਢਾਹ ਲੈਣਾ ਸੀ,
ਇਹਨਾਂ ਤੁਹਾਨੂੰ ਵੀ ਪਤਾ ਲੱਗ ਗਿਆ ਸੀਗਾ।
ਫਿਰ ਤਾਂ ਪੰਜਾਬ ਪੁਲਿਸ ਵਾਲੀ ਕਰਨੀ ਸੀ ਇਹਨਾਂ ਨੇ ਉਹਦੇ ਨਾਲ, ਤੇ ਉੱਥੇ ਹੀ ਖੜਕੈਂਤੀ ਹੋਣੀ ਸੀ ਇਹਦੀ। ਡਿਲੀਵਰੀ ਬॉय ਤਾਂ ਭੁੱਲ ਜਾਂਦਾ ਫਿਰ ਮੁੜ ਕੇ ਡਿਲੀਵਰੀ ਕਰਨੀ, ਪਰ ਨਿਕਲ ਗਿਆ, ਮੁੜ ਕੇ ਉਹਨਾਂ ਨੇ ਪਿੱਛਾ ਵੀ ਨਹੀਂ ਕੀਤਾ, ਇਹ ਬਚਾ ਰਹਿ ਗਿਆ। ਪਰ ਜਿਹੜੇ ਛਾਪਿਆਂ ਦਾ ਦੌਰ ਆ ਉੱਥੇ ਹੁਣ ਜਿਹੜੀ ਨਿਊਯਾਰਕ ਟਾਈਮਜ਼ ਦੀ ਰਿਪੋਰਟ ਆਈ ਹੈ ਲੇਟੈਸਟ, ਉਹਦੇ ਵਿੱਚ 100 ਪਲੱਸ ਇਰਾਨੀਆਂ ਨੂੰ ਤਾਜ਼ਾ ਜਹਾਜ਼ ਚੜਾਇਆ ਗਿਆ। 100 ਤੋਂ ਵੱਧ ਇਰਾਨੀ ਕਤਰ ਦੇ ਰਸਤੇ ਡਿਪੋਰਟ ਕੀਤੇ ਗਏ ਨੇ, ਸਿੱਧਾ ਜਹਾਜ਼ ਨਹੀਂ ਭੇਜਿਆ ਗਿਆ, ਕਤਰ ਭੇਜਿਆ ਗਿਆ ਡਿਪੋਰਟ ਕਰਕੇ ਚਾਰਟਰਡ ਪਲੇਨ। ਇਹ ਲੁਈਜ਼ੀਆਨਾ ਤੋਂ ਇੱਕ ਜਹਾਜ਼ ਜਿਹੜਾ ਰਵਾਨਾ ਹੋਇਆ, ਜਿੱਥੇ ਇਕੱਠੇ ਕਰਕੇ ਇਹ ਇਰਾਨੀ ਜਹਾਜ਼ ਦੇ ਵਿੱਚ ਚਾੜੇ ਗਏ ਨੇ, ਡਿਪੋਰਟ ਕੀਤੇ ਗਏ ਨੇ। ਹਾਲਾਂਕਿ ਹਰ ਮੁਲਕ ਦੇ ਨਾਲ ਹੀ ਹੋ ਰਿਹਾ ਹੈ, ਇਹ ਜ਼ਰੂਰੀ ਨਹੀਂ ਹੈ। ਇੰਡੀਆ ਦਾ ਵੀ ਆਪਾਂ ਅੰਕੜਾ ਪਿਛਲੇ ਦਿਨੀ 2500 ਦਾ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਜੋ ਦੱਸਿਆ ਸੀ, ਉਸ ਮੁਤਾਬਕ ਕਿ 2417 ਤੇ ਆਉਣ ਵਾਲੇ ਦਿਨਾਂ ਦੇ ਵਿੱਚ 1000 ਪਲੱਸ ਹੋਰ ਜਿਹੜੇ ਫੜੇ ਹੋਏ ਨੇ, ਉਹਨਾਂ ਕੋਲੇ ਡਿਟੈਂਸ਼ਨ ਸੈਂਟਰਸ ਦੇ ਵਿੱਚ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਆ ਸਕਦੇ ਨੇ। ਪਰ ਅੰਕੜਾ ਸ਼ਾਇਦ ਕਿਤੇ ਜ਼ਿਆਦਾ ਹੋ ਸਕਦਾ, ਕਿਉਂਕਿ ਆ ਸ਼ਿਕਾਗੋ ਵਾਲੀ ਜਦੋਂ ਪੁਣਛਾਣ ਹੋਊਗੀ ਨਾ, ਫਿਰ ਇੱਥੇ ਬਹੁਤ ਵੱਡੇ ਅੰਕੜੇ ਸਾਹਮਣੇ ਆਉਣੇ ਨੇ। ਇੱਥੇ ਇੰਡੀਅਨ ਕਮਿਊਨਿਟੀ, punjabi ਲੋਕ ਬਥੇਰੇ ਵਸਦੇ ਨੇ ਤੇ ਹੁਣ ਇਹ ਕਿਉਂਕਿ ਕ੍ਰਾਈਮ ਸਿਟੀ ਮੰਨਿਆ ਜਾਂਦਾ ਸੀ, ਕਹਿੰਦੇ ਦਿੱਲੀ ਤੋਂ ਵੀ 4 15 ਗੁਣਾ ਜ਼ਿਆਦਾ, 10 ਗੁਣਾ ਜ਼ਿਆਦਾ ਇੱਥੇ ਮਰਡਰ, ਕਤਲ ਦੀਆਂ ਵਾਰਦਾਤਾਂ ਹੁੰਦੀਆਂ ਸੀ। ਇਸ ਕਰਕੇ ਫੌਜ ਦੀ ਤੈਨਾਤੀ ਕੀਤੀ ਗਈ ਹੈ। ਤੇ ਬਾਕੀ ਹੁਣ ਡਿਟੈਂਸ਼ਨ ਸੈਂਟਰਸ ਦੇ ਵਿੱਚ ਇੱਕ ਹਾਲਾਤ ਦੀ ਰਿਪੋਰਟ ਸਾਹਮਣੇ ਆਈ ਹੈ ਕਿ ਡਿਟੈਂਸ਼ਨ ਸੈਂਟਰਸ ਦੇ ਵਿੱਚ ਵੀ ਲੋਕ ਬਸ ਸਾਹ ਹੀ ਲੈ ਰਹੇ ਨੇ। ਡਿਟੈਂਸ਼ਨ ਸੈਂਟਰਸ ਦੇ ਹਾਲਾਤ ਵੀ ਮਾੜੇ ਨੇ ਕਿ ਉਹਨਾਂ ਨੂੰ ਵੀ ਬਸ ਜਿਉਂਦੇ ਰੱਖਣ ਵਾਸਤੇ ਪਾਣੀ ਦਾ ਡੱਬਾ, ਪਾਣੀ ਦਾ ਕੱਪ ਜਾਂ ਜੋ ਵੀ ਖਾਣ ਵਾਸਤੇ ਉਹ ਕੋਈ ਪ੍ਰੋਟੀਨਸ ਜਾਂ ਮਾੜਾ ਮੋਟਾ ਹੋਰ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ, ਬ੍ਰੈਡ ਦੇ ਦੋ ਟੁਕੜੇ, ਅਜਿਹੀਆਂ ਚੀਜ਼ਾਂ ਤੇ ਹੀ ਕੰਮ ਚੱਲ ਰਿਹਾ। ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ, ਕਿਉਂਕਿ ਸਿੱਧੇ ਤੌਰ ਤੇ ਇੱਕ ਤਾਨਾਸ਼ਾਹੀ ਹੈ, ਡਿਕਟੇਟਰਸ਼ਿਪ ਹੈ। ਹੁਣ ਫੌਜੀ ਜਰਨੈਲ ਸੱਦੇ ਸੀਗੇ। ਸਿੰਪਲ ਜਿਹੀ ਗੱਲ ਹੈ ਕਿ 800 ਫੌਜੀ ਜਰਨੈਲ ਸੱਦੇ ਗਏ ਕਿ ਹਾਂਜੀ ਆ ਅਸੀਂ ਮੀਟਿੰਗ ਕਰਨੀ ਹੈ, ਇਹਦੇ ਵਿੱਚ ਵੈਨੇਜ਼ੁਏਲਾ ਤੇ ਅੰਦਰ ਇੰਟੀਰੀਅਰ ਦੇ ਵਿੱਚ ਜਾ ਕੇ ਡਰੱਗ ਕਾਰਟਲਸ ਤੇ ਅਟੈਕ ਕਰਨਾ। ਪਰ ਸਾਬਕਾ ਜਿਹੜੇ ਪੈਂਟਾਗਨ ਦੇ ਕਹਿ ਸਕਦੇ ਹਾਂ ਜਨਰਲਸ ਨੇ, ਉਹਨਾਂ ਨੇ ਕਿਹਾ ਕਿ ਇਹ ਤਾਂ ਫੌਜ ਦੀ ਕਹਿ ਸਕਦੇ ਹਾਂ ਕਿ ਬੇਇੱਜ਼ਤੀ ਕੀਤੀ ਜਾ ਰਹੀ ਹੈ, ਫੌਜ ਨੂੰ ਬੇਇੱਜ਼ਤ ਕੀਤਾ ਜਾ ਰਿਹਾ ਹੈ। ਇਸ ਤਰੀਕੇ ਦੇ ਨਾਲ DonaldTrump ਜਾਂ ਪੀਟ ਹੈਗਜ਼ੈਥ, ਜਿਹੜੇ ਕਿ ਰੱਖਿਆ ਮੰਤਰੀ ਨੇ, ਉਹ ਆਪਣੀ ਹਿੰਡ ਪੁਗਾਉਣ ਲਈ, ਆਪਣੀ ਜਾਂ ਕਹਿ ਸਕਦੇ ਹਾਂ ਆਕੜ ਦਿਖਾਉਣ ਲਈ ਇਸ ਤਰੀਕੇ ਦੀਆਂ ਮੀਟਿੰਗ ਸੱਦ ਰਹੇ ਨੇ। ਅੱਜ ਤੱਕ ਕਦੇ ਅਜਿਹਾ ਨਹੀਂ ਹੋਇਆ। ਇੱਕ ਆਰਡਰ ਰੱਖਿਆ ਮੰਤਰਾਲੇ ਵੱਲੋਂ ਜਾਰੀ ਕੀਤਾ ਜਾਂਦਾ ਹੈ ਕਿਸੇ ਉੱਚ ਅਧਿਕਾਰੀ ਨੂੰ, ਉਹ ਅੱਗੇ ਉਸ ਨੂੰ ਪਾਲਣਾ ਕਰਵਾਉਣ ਦੀ ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਇਹ ਨਹੀਂ ਹੈ ਕਿ ਸਾਰੀ ਫੌਜ ਉੱਥੇ ਇਕੱਠੀ ਕਰਕੇ ਤੇ ਹਾਂਜੀ ਆਪਾਂ ਇਹ ਕਰਨਾ ਤੇ ਆਪਾਂ ਉਹ ਕਰਨਾ ਤੇ ਦੁਨੀਆ ਦੇ ਅੱਗੇ ਇੱਕ ਨੁਮਾਇਸ਼ ਲਾਉਣੀ। ਉਸ ਤੇ ਵੀ ਹੁਣ ਜਿਹੜੇ ਸਾਬਕਾ ਇਸ ਰਹਿ ਚੁੱਕੇ ਨੇ ਅਮਰੀਕਨ ਫੌਜ ਦੇ ਵਿੱਚ, ਉਹਨਾਂ ਵੱਲੋਂ ਕਹਾਂਗੇ ਤਿੱਖੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਕਿ ਇਹ ਕਿਸੇ ਤਾਨਾਸ਼ਾਹੀ ਤੋਂ ਘੱਟ ਨਹੀਂ। ਚਲੋ ਦੇਖਦੇ ਹਾਂ, ਇਹ ਹੁਣ ਈਰਾਨ ਵਾਲੇ ਵੀ ਪਹਿਲੀ ਵਾਰ ਆਈ ਹੈ ਰਿਪੋਰਟ, ਹਾਲਾਂਕਿ ਕੱਢੇ ਤਾਂ ਤਕਰੀਬਨ ਸਾਰੇ ਹੀ ਜਾ ਰਹੇ ਨੇ, ਜਿਹੜੇ ਵੀ ਮਰਜ਼ੀ ਮੁਲਕ ਦੇ ਨਾਲ ਸੰਬੰਧਿਤ ਹੋਣ, ਵੱਖੋ ਵੱਖਰੇ ਚਾਰਟਰਡ ਪਲੇਨਸ ਰਵਾਨਾ ਹੋ ਰਹੇ ਨੇ। ਪਰ ਜੋ ਆ ਹਰਦੀਪ ਸਿੰਘ ਦੇ ਨਾਲ ਹੋਇਆ ਤੇ ਹੋਰ ਪਤਾ ਨਹੀਂ ਉੱਥੇ ਕਿੰਨੇ ਇੰਡੀਅਨ ਨੌਜਵਾਨ ਜਾਂ punjabi ਨੌਜਵਾਨ ਮੌਜੂਦ ਨੇ, ਉਹਨਾਂ ਦੀ ਸਲਾਮਤੀ ਵਾਸਤੇ ਜ਼ਰੂਰ ਉਪਰਾਲੇ ਹੋਣੇ ਚਾਹੀਦੇ ਨੇ।